ਸਤਿ ਸ਼੍ਰੀ ਅਕਾਲ, PB ਬੱਤੀ ਨਵਾਂਸ਼ਹਿਰ ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਪ੍ਰਾਚੀਨ ਮੰਦਿਰ ਬਾਬਾ ਬਾਲਕ ਨਾਥ ਦੇ ਮੰਦਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਚੋਰ ਨੇ ਇੱਕ ਵਾਰ ਫਿਰ ਤੋਂ ਦਸਤਕ ਦਿੱਤੀ ਹੈ। ਹਾਲਾਂਕਿ ਛੱਬੀ ਤਰੀਕ ਨੂੰ ਚੋਰ ਵੱਲੋਂ ਚੋਰੀ ਕੀਤੀ ਗਈ ਸੀਗੀ, ਉਸ ਦੀ ਵੀਡੀਓ ਵੀ ਜਿਹੜੀ ਆ ਉਹ ਆਮ ਜਨਤਾ ਦੇ ਅੱਗੇ ਸਨਮੁਖ ਕਰ ਦਿੱਤੀ ਗਈ ਸੀ, ਕਮੇਟੀ ਮੈਂਬਰ ਵੱਲੋਂ ਉਹਨਾਂ ਦਾ ਵਰਜਨ ਦਿੱਤਾ ਗਿਆ ਸੀਗਾ। ਤੇ ਹੁਣ ਆ ਚੋਰ ਇੱਕ ਵਾਰ ਫਿਰ ਤੋਂ ਜਿਹੜਾ ਬਲੇਜ਼ਰ ਪਾ ਕੇ, ਆਪਣਾ ਮੂੰਹ ਢੱਕ ਕੇ, ਸਿਰ ਤੇ ਟੋਪੀ ਪਾ ਕੇ ਤੇ ਮੂੰਹ ਢੱਕ ਕੇ ਇੱਕ ਵਾਰ ਫਿਰ ਤੋਂ ਮੰਦਿਰ ਦੇ ਅੰਦਰ ਦਾਖਲ ਹੁੰਦਾ ਹੈ ਔਰ ਜਿੰਦਰਾ ਤੋੜਦਾ ਹੈ ਤੇ ਵਿੱਚੋਂ ਪੈਸੇ ਕੱਢਦਾ ਹੈ। ਤਾਂ ਇਹ ਚੋਰ ਜਿਹੜਾ ਹੈ ਆਪਣੀ ਚੋਰੀ ਤੋਂ ਬਾਜ਼ ਨਹੀਂ ਆ ਰਿਹਾ। ਉਹ ਕਹਿੰਦਾ ਕਿ ਕਰ ਲਓ ਜਿਹਨੇ ਜੋ ਕਰਨਾ, ਮੈਂ ਨਹੀਂ ਡਰਦਾ, ਨਾ ਲੋਕਾਂ ਤੋਂ ਡਰਦਾ, ਨਾ ਰੱਬ ਤੋਂ ਡਰਦਾ। ਔਰ ਚਿੱਟੀ ਸਕੂਟੀ ਤੇ ਜਿਹੜਾ ਚੋਰ ਆਉਂਦਾ ਹੈ, ਇਹ ਦੱਸਿਆ ਜਾਂਦਾ ਹੈ, ਇਸ ਦੇ ਹੱਥ ਵਿੱਚ ਇੱਕ ਪਲਾਸ ਵੀ ਨਜ਼ਰ ਆਉਂਦਾ ਹੈ। ਤੇ ਤੁਸੀਂ ਦੇਖੋ ਕਿਵੇਂ ਪੈਰ ਫਸਾ ਕੇ ਪਲਾਸ ਦੇ ਨਾਲ ਜਿਹੜੀਆਂ ਪੱਤੀਆਂ ਤੋੜਦਾ ਤੇ ਉਸ ਤੋਂ ਬਾਅਦ ਪੈਸੇ ਕੱਢ ਕੇ ਉੱਥੋਂ ਲੈ ਜਾਂਦਾ। ਪਰ ਇਸ ਵਿੱਚ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜੇ ਮੰਦਿਰ ਦੇ ਅੰਦਰ ਸੇਵਾਦਾਰ ਰਹਿੰਦੇ ਨੇ, ਉਹ ਕਿੰਨੀ ਬੇਫਿਕਰੀ ਦੀ ਨੀਂਦ ਸੌਂਦੇ ਨੇ, ਕਿਉਂਕਿ ਇਹ ਚੋਰ ਪਹਿਲਾਂ ਵੀ ਆਉਂਦਾ ਹੈ ਤਾਂ ਪੰਜ ਜਿੰਦਰੇ ਭੰਨ ਕੇ ਜਿਹੜੀ ਮਾਇਆ ਲੈ ਜਾਂਦਾ ਤੇ ਇੱਕ ਵਾਰ ਫਿਰ ਤੋਂ ਉਹ ਦਸਤਕ ਦਿੰਦਾ ਤੇ ਉਹਨਾਂ ਨੂੰ ਕੁਝ ਪਤਾ ਹੀ ਨਹੀਂ, ਉਹ ਬੜੇ ਆਰਾਮ ਨਾਲ ਬੇਫਿਕਰੀ ਦੀ ਨੀਂਦ ਸੁੱਤੇ ਨੇ। ਤਾਂ ਇਸ ਚੋਰ ਤੋਂ ਬਚਣਾ ਪੈਣਾ। ਇਹ ਚਿੱਟੀ ਸਕੂਟੀ ਤੇ ਘੁੰਮਦਾ ਹੈ, ਦੱਸਿਆ ਜਾ ਰਿਹਾ ਕਿ ਇਸ ਕੋਲ ਪਲਾਸ ਅਤੇ ਹਥਿਆਰ ਵੀ ਹੋ ਸਕਦਾ।